ਵਿਧਾਨ ਸਭਾ ਹਲਕਾ ਰਾਜਾਸਾਂਸੀ ਅਧੀਨ ਆਉਂਦੇ ਸਰਹੱਦੀ ਪਿੰਡ ਸਾਰੰਗੜਾ ਦੇ ਮੌਜੂਦਾ ਸਰਪੰਚ ਨੂੰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪਿੰਡ ਵਿੱਚ ਨਸ਼ਾ ਬੰਦ ਕਰਾਉਣਾ ਉਸ ਵੇਲੇ ਮਹਿੰਗਾ ਪਿਆ, ਜਦੋਂ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਇਸ ਸੰਬੰਧੀ ਇੱਕ ਆਡੀਓ ਵੀ ਸਰਪੰਚ ਦੀ ਫੋਟੋ ਲਗਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਇਸ ਸੰਬੰਧੀ ਅੱਜ ਬਲਾਕ ਚੋਗਾਵਾਂ ਦੇ 30 ਤੋਂ ਉੱਪਰ ਸਰਪੰਚਾਂ ਅਤੇ ਪੰਚਾਂ ਦੇ ਪਿੰਡਾਂ ਦੇ ਮੋਹਤਬਰਾਂ ਨੇ ਪੁਲਿਸ ਥਾਣਾ ਲੋਪੋਕੇ ਵਿਖੇ ਪਹੁੰਚ ਕੇ ਇਸ ਕੇਸ ਦੀ ਬਾਰੀਕੀ ਨਾਲ ਜਾਂਚ ਪੜਤਾਲ ਕਰਕੇ ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ। ਇਸ ਮੌਕੇ ਸਰਪੰਚ ਅਵਤਾਰ ਸਿੰਘ ਲਾਲੀ ਨੇ ਕਿਹਾ ਕਿ ਜਦੋਂ ਤੋਂ ਉਹ ਉਸ ਪਿੰਡ ਦੇ ਸਰਪੰਚ ਬਣੇ ਹਨ, ਉਹਨਾਂ ਵੱਲੋਂ ਨਸ਼ਿਆਂ ਖਿਲਾਫ ਆਵਾਜ਼ ਬੁਲੰਦ ਕੀਤੀ ਗਈ ਸੀ, ਜਿਸ ਦਾ ਖਾਮਿਆਜ਼ਾ ਉਹਨਾਂ ਨੂੰ ਭੁਗਤਣਾ ਪੈ ਰਿਹਾ ਹੈ। ਵੱਖ-ਵੱਖ ਪਿੰਡਾਂ ਤੋਂ ਆਏ ਪੰਚਾਂ ਸਰਪੰਚਾਂ ਨੇ ਮੰਗ ਕੀਤੀ ਕਿ ਉਕਤ ਵਾਇਰਲ ਆਡੀਓ ਦੀ ਜਾਂਚ ਪੜਤਾਲ ਕਰਕੇ ਇਹ ਆਡੀਓ ਬਣਾਉਣ ਵਾਲੇ ਤੇ ਵਾਇਰਲ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਥਾਣਾ ਮੁਖੀ ਲੋਪੋਕੇ ਨੇ ਵਿਸ਼ਵਾਸ ਦਿਵਾਇਆ ਕਿ ਉਕਤ ਆਡੀਓ ਦੀ ਜਾਂਚ ਪੜਤਾਲ ਕਰਵਾ ਕੇ ਬਣਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਚੋਗਾਵਾਂ ਤੋਂ ਜਗਬੀਰ ਸਿੰਘ ਔਲਖ ਦੀ ਰਿਪੋਰਟ।
ਸਾਡੀ ਪ੍ਰਸ਼ਾਸਨ ਨੂੰ ਵੀ ਤੇ ਪਿੰਡਾਂ 'ਚ ਰਹਿਣ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਜੋ ਇਹ ਮਸਲਾ ਸਾਰੰਗੜੇ ਸਰਪੰਚ ਬਾਰੇ ਤੁਸੀਂ ਵੀਡੀਓ ਵੇਖੀਆਂ ਨੇ, ਦੂਜੀਆਂ ਸੁਣੀਆਂ, ਇਹ ਇੱਕ ਜਾਤੀ ਤੌਰ ਤੇ ਮਸਲਾ ਬਣਾਇਆ ਜਾ ਰਿਹਾ, ਇਹ ਗੱਲ ਹੈ ਨਹੀਂ ਗੀ। ਸਾਨੂੰ ਪਤਾ ਲੱਗਾ ਕਿ 16 ਤਰੀਕ ਨੂੰ ਉਹਨਾਂ ਵੀਰਾਂ ਨੇ ਬੜਾ ਤਗੜਾ ਇਕੱਠ ਕਰਕੇ ਸਾਰੰਗੜੇ ਬਾਲਮੀਕੀਆਂ ਨੇ, ਕਿਉਂਕਿ ਜਿੰਨਾ ਚਿਰ ਅਸਲੀਅਤ ਦੋਵੇਂ ਪੱਖ ਨਾ ਸੁਣੀਏ, ਓਨਾ ਚਿਰ ਸਾਨੂੰ ਕੋਈ ਫਰਜ਼ ਨਹੀਂ ਸਾਡਾ ਬਣਦਾ ਕਿ ਸਾਡੀ ਜਿਹੜੀ ਪਿੰਡਾਂ ਵਿੱਚ ਸਾਂਝ ਬਣੀ ਆ, ਅਸੀਂ ਇਕੱਠਿਆਂ ਰਹਿਣਾ ਵਾ। ਉਹ ਸਾਡੇ ਕੰਮ ਆਉਂਦੇ ਨੇ, ਅਸੀਂ ਉਹਨਾਂ ਦੇ ਕੰਮ, ਸਾਡਾ ਇੱਕ ਦੂਜੇ ਬਗੈਰ ਗੁਜ਼ਾਰਾ ਨਹੀਂ ਗਾ। ਇੱਕ ਦੋ ਬੰਦਿਆਂ ਦੀ ਸ਼ਰਾਰਤ ਕਰਕੇ ਜਿਨ੍ਹਾਂ ਨੇ ਅੱਗ ਲਾਈ ਆ, ਇਸ ਵਾਸਤੇ ਸਾਰੇ ਸਾਡੀ ਮੇਰੀ ਉਹਨਾਂ ਨੂੰ ਵੀਰਾਂ ਨੂੰ ਬੇਨਤੀ ਆ ਵੀ ਜੇ ਸਾਨੂੰ ਕੱਲ੍ਹ 15 ਅਗਸਤ ਆ, 16 ਅਗਸਤ ਨੂੰ ਪਰਸੋਂ ਦਾ ਟਾਈਮ ਦਿੱਤਾ, ਉਸ ਤੋਂ ਬਾਅਦ ਜੇ ਕਿਸੇ ਨੇ ਕੋਈ ਇਕੱਠ ਕਰਨਾ ਇਨਸਾਫ ਨਾਲ, ਉਹਨੂੰ ਫੇਰ ਕਰੀਏ। ਪਹਿਲਾਂ ਨਾ ਆਪਾਂ ਜਾਤੀਵਾਦ ਲਿਆ ਕੇ ਤੇ ਪਿੰਡਾਂ ਜਿਹੜੀ ਸਾਡੀ ਭਾਈਚਾਰਕ ਸਾਂਝ ਬਣੀ ਆ, ਉਹਨੂੰ ਤੋੜਨ ਦੀ ਕੋਸ਼ਿਸ਼ ਕਰੀਏ। ਸਾਡੇ ਪਿੰਡਾਂ ਵਿੱਚ ਬਹੁਤ ਸ਼ਾਂਤੀ ਆ। ਇਸ ਵਾਸਤੇ ਇਹੋ ਜਿਹੇ ਕੰਮ ਜਿਹੜੇ ਆ, ਆਪਾਂ ਇੱਕਦਮ ਭੜਕ ਕੇ ਤੇ ਆਪਾਂ ਇੱਥੋਂ ਤੋਂ ਪਹੁੰਚ ਜਾਂਦੇ ਆ ਵੀ ਆਪਾਂ ਜਾਤੀ ਤੌਰ ਤੇ ਸਾਨੂੰ ਆਖਿਆ। ਇਹ ਦੂਸਰਾ ਪੱਖ ਸੁਣੀਏ, ਪਤਾ ਲੱਗੇ ਵੀ ਕਿਉਂ ਆਖਿਆ, ਗੱਲ ਕੀ ਹੋਈ ਆ। ਇਸ ਵਾਸਤੇ ਐਸਐਚਓ ਸਾਹਿਬ ਨੇ ਬੜਾ ਸਾਨੂੰ ਇਨਸਾਫ ਵਾਸਤੇ ਦੱਸਿਆ ਵੀ ਦੋਵਾਂ ਦੇ ਪੱਖ ਸੁਣ ਕੇ, ਤੇ ਉਹਨਾਂ ਨੂੰ ਵੀਰਾਂ ਨੂੰ ਬੇਨਤੀ ਹੈ ਵੀ ਇਹੋ ਜਿਹੇ ਇਕੱਠ ਕੁੱਠ ਨਾ ਕਰੋ। ਆਪਾਂ ਪਿੰਡਾਂ 'ਚ ਰਹਿਣਾ ਵਾ, ਆਪਾਂ ਅਮਨ ਸ਼ਾਂਤੀ ਜਿਹੜੀ ਆ ਉਹ ਪਿੰਡਾਂ 'ਚ ਬਹਾਲ ਰੱਖੀਏ।
ਕੁਛ ਮੇਰੇ ਪਿੰਡ ਦੇ ਸ਼ਰਾਰਤੀ ਅਨਸਰ ਨੇ, ਜਿਨ੍ਹਾਂ ਨੂੰ ਮੈਂ ਨਸ਼ਿਆਂ ਤੋਂ ਰੋਕਦਾ ਸੀ, ਉਹ ਪਿੰਡ ਛੱਡ ਕੇ ਚਲੇ ਗਏ ਸੀ। ਜਦੋਂ ਮੈਂ ਸਰਪੰਚ ਬਣਿਆ ਸੀ ਤੇ ਮੈਂ ਸਖਤਾਈ ਕੀਤੀ ਸੀ ਨਸ਼ਿਆਂ ਤੇ, ਉਹ ਪਿੰਡ ਛੱਡ ਕੇ ਚਲੇ ਗਏ ਸੀ ਤੇ ਉਹਨਾਂ ਮੇਰੇ ਨਾਲ ਖਾਰ ਖਾਂਦੇ ਹੋਇਆਂ ਮੇਰੀ ਇੱਕ ਵੀਡੀਓ ਬਣੀ ਪਿੰਡ ਦੇ ਵਿੱਚ ਕੰਮ ਕਰਦੇ ਦੀ, ਉਹਨਾਂ ਉਹਦੇ ਉੱਤੇ ਗੰਦੇ ਕਮੈਂਟ ਕਰਕੇ ਤੇ ਮੁੜ ਕੇ ਮੇਰੇ ਇੱਕ ਬੱਚੇ ਨੂੰ ਉਹਨਾਂ ਨੇ ਧਮਕਾਇਆ ਕਿ ਮੈਂ ਫਲਾਣੇ ਗਰੁੱਪ ਦਾ, ਬੰਬੀਹਾ ਗਰੁੱਪ ਦਾ ਬੰਦਾ ਵਾਂ, ਪਿਸਤੌਲ ਵਿਖਾਇਆ। ਉੱਥੋਂ ਫਿਰ ਕਿਹੜੇ ਵਾਦ ਵਿਵਾਦ ਚੱਲਿਆ। ਉਹ ਜਦੋਂ ਵਾਦ ਵਿਵਾਦ ਚੱਲਿਆ, ਉਸ ਵਕਤ ਮੈਂ ਪਿੰਡ ਨਹੀਂ ਹੈਗਾ, ਮੈਂ ਸ੍ਰੀ ਅਨੰਦਪੁਰ ਸਾਹਿਬ ਗਿਆ ਸੀ। ਉੱਥੋਂ ਮੈਂ ਉਸ ਵਕਤ ਐਸਐਸਪੀ ਸਾਹਿਬ ਦੀ ਮੀਟਿੰਗ ਦੇ ਵਿੱਚ ਸੀ ਤੇ ਮੈਂ ਉੱਥੇ ਐਸਐਸਪੀ ਸਾਹਿਬ ਨੂੰ ਉੱਠ ਕੇ ਬੋਲਿਆ ਵੀ ਕਿ ਸਰ, ਮੇਰੇ ਪਿੰਡ ਇਹ ਨਸ਼ਿਆਂ ਦੇ ਖਿਲਾਫ ਮੈਂ ਬੋਲਿਆ ਤੇ ਮੇਰੇ ਪਿੰਡ ਇਹ ਵਿਵਾਦ ਚੱਲਿਆ। ਉਹ ਬੰਦੇ ਸਮੈਕ ਵੇਚਦੇ ਵੀ ਸੀ ਤੇ ਸਮੈਕ ਪੀਂਦੇ ਵੀ ਸੀ ਤੇ ਉਹਨਾਂ ਨੇ ਮੁੜ ਕੇ ਮੇਰੀ ਫੋਟੋ ਲਾ ਕੇ ਤੇ ਮੇਰਾ ਨਾਂ ਲਾ ਕੇ ਤੇ ਉਹ ਆਡੀਓ ਵੀਡੀਓ ਇੱਕ ਵਾਇਰਲ ਕਰ ਦਿੱਤੀ ਆ, ਜਿਹਦੇ ਵਿੱਚ ਮੇਰੀ ਨਾ ਕੋਈ ਆਵਾਜ਼ ਆ, ਨਾ ਮੇਰਾ ਉਹਦੇ ਨਾਲ ਕੋਈ ਲੈਣਾ ਨਾ ਦੇਣਾ। ਉਹ ਮੇਰੀ ਵੀਡੀਓ ਆਡੀਓ ਕੋਈ ਨਹੀਂ ਹੈਗੀ।
ਅੱਜ ਤੁਸੀਂ ਥਾਣੇ ਪਹੁੰਚੇ ਤਾਂ ਕੀ ਭਰੋਸਾ ਦਿੱਤਾ ਹੁਣ ਐਸਐਚਓ ਸਾਹਿਬ?
ਮੈਨੂੰ ਐਸਐਚਓ ਸਾਹਿਬ ਨੇ ਭਰੋਸਾ ਦਿੱਤਾ ਵਾ ਕਿ ਅਸੀਂ ਇਹਦੀ ਜਾਂਚ ਕਰਾਂਗੇ, ਜਿਹੜੀ ਵੀ ਕਿਸੇ ਨੇ ਵੀਡੀਓ ਬਣਾਈ ਆ, ਆਡੀਓ ਬਣਾਈ ਆ, ਕਿਹਨੇ ਬਣਾਈ ਆ। ਮੇਰੀ ਫੋਟੋ ਲਾ ਕੇ ਉਹਨਾਂ ਨੇ ਇੱਕ ਇੰਸਟਾਗ੍ਰਾਮ ਤੇ ਆਈਡੀ ਬਣਾਈ ਆ, ਜਿਹੜੀ ਝੂਠੀ ਆਈਡੀ ਉਹਨਾਂ ਬਣਾਈ ਆ, ਉਹ 'ਤੇ ਮੁੜ ਕੇ ਮੈਨੂੰ ਗੰਦੀਆਂ ਗਾਲਾਂ ਕੱਢੀਆਂ ਗਈਆਂ ਨੇ।
ਇਸ ਸੰਬੰਧੀ ਕੋਈ ਪੁਲਿਸ ਨੇ ਪਰਚਾ ਪੁਰਚਾ ਵੀ ਕੀਤਾ ਹੈ ਕਿਸੇ ਤੇ?
ਨਹੀਂ ਜੀ, ਅਜੇ ਪਰਚਾ ਨਹੀਂ। ਅਜੇ ਤੇ ਸਾਨੂੰ ਇਹ ਪਤਾ ਲੱਗਾ ਸੀ ਕਿ ਉਹ ਕੋਈ ਅਨਸਰ ਆਪਣਾ ਇਕੱਠ ਕਰਕੇ ਤੇ ਮੇਰੇ ਤੇ ਪਰਚਾ ਕਰਾਉਣਾ ਚਾਹੁੰਦੇ ਆ ਝੂਠਾ। ਇਸ ਕਰਕੇ ਮੈਂ ਆਪਣੇ ਇਲਾਕੇ ਦੇ ਸਭ ਮੋਹਤਬਰ ਬੰਦੇ, ਸਰਪੰਚ ਸਾਹਿਬਾਨਾਂ ਨੂੰ ਸੱਦਿਆ ਵਾ। ਉਹਨਾਂ ਨੇ ਘੱਟ ਤੋਂ ਘੱਟ 50-60 ਪਿੰਡਾਂ ਦੇ ਸਰਪੰਚ ਨੇ ਜਿਹੜੇ ਕਿ ਇੱਥੇ ਆ ਕੇ ਮੇਰੇ ਪੱਖ ਦੇ ਵਿੱਚ ਖਲੋਤੇ ਨੇ। ਮੇਰੀ ਆਵਾਜ਼ ਬੇਸ਼ੱਕ ਟੈਸਟ ਕਰ ਲੈਣ, ਮੇਰੀ ਆਵਾਜ਼ ਚੈੱਕ ਕਰ ਲੈਣ, ਉਹਦੇ ਵਿੱਚ ਮੇਰੀ ਕੋਈ ਆਵਾਜ਼ ਨਹੀਂ ਹੈਗੀ।
ਮੈਂ ਜਿਹੜੀ ਉਹ ਨਸ਼ਿਆਂ ਦੀ ਕਮੇਟੀ ਆ, ਮੈਂ ਉਹਦੇ ਵਿੱਚ ਮੈਂਬਰ ਆ। ਜੇ ਸਾਡੇ ਤੇ ਇਹ ਕਾਰਵਾਈ ਹੁੰਦੀ ਹੈ, ਕੋਈ ਪਰਚਾ ਹੁੰਦਾ ਸਰਪੰਚ ਤੇ, ਅਸੀਂ ਇਹ ਕਮੇਟੀ ਭੰਗ ਕਰਾਂਗੇ ਨਸ਼ਿਆਂ ਵਾਲੀ। ਅਸੀਂ ਕੋਈ ਨਹੀਂ ਇਹ ਨਸ਼ਿਆਂ ਛਡਾਉਣ ਵਾਲੇ ਬੰਨੇ ਨਹੀਂ ਜਾਵਾਂਗੇ। ਸਾਡਾ ਰਿਕਾਰਡ ਵੇਖਿਆ ਕਰ ਜਾਵੇ, ਯਾਦਵਿੰਦਰ ਸਿੰਘ ਐਸਐਚਓ ਸੀ ਇੱਥੇ, ਅਸੀਂ 5 ਕਿਲੋ ਹੀਰੋਇਨ ਤੇ ਡਰੋਨ ਆਪਣੇ ਨਾਲ ਜਾ ਕੇ ਐਸਐਚਓ ਡਿਪਟੀ ਸਾਹਿਬ ਦੇ ਨਾਲ ਜਾ ਕੇ ਫੜਾਇਆ ਸੀ। ਅਸੀਂ ਨਸ਼ੇ ਫੜਾਉਂਦੇ ਆ ਤੇ ਲੋਕ ਸਾਡੇ ਜਿਹੜੇ ਨਸ਼ੇ ਕਰਦੇ ਉਹ ਉਲਟ ਸਾਡੇ ਤੇ ਗਾਲਾਂ ਕੱਢਦੇ ਆ। ਜੇ ਸਾਨੂੰ ਇਸ ਤਰ੍ਹਾਂ ਹੀ ਹੁੰਦਾ ਰਿਹਾ ਤੇ ਅਸੀਂ ਆ ਜਿਹੜੇ ਮਤੇ ਪਏ ਆ ਨਸ਼ਿਆਂ ਦੇ ਵਿਰੁੱਧ, ਅਸੀਂ ਉਹ ਵੀ ਕੈਂਸਲ ਕਰ ਦੇਣਾ ਸਾਰੇ ਸਰਪੰਚਾਂ ਦੇ।
ਤੇ ਤੁਹਾਨੂੰ ਇਹਦਾ ਖਮਿਆਜਾ ਭੁਗਤਣਾ ਪਿਆ।
ਸਾਨੂੰ ਖਮਿਆਜਾ ਭੁਗਤਣਾ ਪੈ ਜਾਂਦਾ ਸਰਪੰਚ ਨੂੰ ਵੀ ਨਸ਼ਿਆਂ ਦੇ ਵਿਰੁੱਧ ਤੁਰੋਗੇ ਤੇ ਆਹ ਕੰਮ ਹੋਣਾ ਵਾ। ਤੇ ਜੇ ਇਹ ਐਸਐਸਪੀ ਸਾਹਿਬ ਦੀ ਮੀਟਿੰਗ 'ਚ ਨਸ਼ਿਆਂ ਦੇ ਵਿਰੁੱਧ ਜਿਹੜੀ ਮੀਟਿੰਗ ਚੱਲਦੀ, ਉਹ ਮੀਟਿੰਗ ਦੇ ਵਿੱਚ ਹੋਣ ਦੇ ਬਾਵਜੂਦ ਸਰਪੰਚ ਸਾਹਿਬ ਦਾ ਫਿਰ ਵੀ ਨਜਾਇਜ਼ ਪਰਚਾ ਹੋਣ ਤੱਕ ਦੀ ਗੱਲ ਚੱਲ ਜੇ ਤੇ ਫਿਰ ਮਾੜੀ ਗੱਲ ਆ। ਫਿਰ ਇਹੋ ਜਿਹੇ ਨਸ਼ਿਆਂ ਨੂੰ ਅਸੀਂ ਕਰਨਾ, ਜਿਹੜਾ ਪੀਂਦਾ ਪੀਵੇ, ਜਿਹੜਾ ਵੇਚਦਾ ਵੇਚੇ, ਸਾਨੂੰ ਕੀ? ਅਸੀਂ ਨਾ ਪੀਂਦੇ ਨਾ ਵੇਚਦੇ ਆ। ਸਾਡੀ ਪੰਚਾਇਤ ਵੈਸ਼ਨੋ ਸੀ, ਵੈਸ਼ਨੋ ਹੈ ਤੇ ਵੈਸ਼ਨੋ ਹੀ ਆ।
ਇਹ ਜੀ ਪਿੰਡ ਸਾਰੰਗੜੇ ਦੇ ਜਿਹੜੇ ਸਰਪੰਚ ਤੇ ਹੋਰ ਮੋਹਤਬਰ ਵਿਅਕਤੀ ਅੱਜ ਥਾਣੇ ਆਏ ਸੀ। ਇਹਨਾਂ ਸੰਬੰਧੀ ਜਿਹੜਾ ਇਹਨਾਂ ਦੇ ਪਿੰਡ ਦੇ ਵਿੱਚ ਹੀ ਰਹਿਣ ਵਾਲੇ ਵਸਨੀਕ ਜਿਹੜੇ ਨੇ, ਦੋ ਧਿਰਾਂ ਦਾ ਆਪਸ ਵਿੱਚ ਜਿਹੜਾ ਵਾ ਕਿ ਇੱਕ ਬੋਲ ਬੁਲਾਰਾ ਤੇ ਬਹਿਸਬਾਜ਼ੀ ਹੋਈ ਹੈ, ਜਿਹਨਾਂ ਸੰਬੰਧੀ ਦੋਵਾਂ ਧਿਰਾਂ ਵੱਲੋਂ ਜਿਹੜੀਆਂ ਦਰਖਾਸਤਾਂ ਮੌਸੂਲ ਹੋਈਆਂ, ਜਿਸ ਦੀ ਪੜਤਾਲ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਸੱਚਾਈ ਲਿਆ ਕੇ ਤੇ ਉਸ ਮੁਤਾਬਕ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਵੇਗੀ।
ਇੱਕੋ ਜਿਵੇਂ ਕਹਿ ਰਹੇ ਕੋਈ ਬੰਬੀਹਾ ਗੈਂਗ ਗੂੰਗ ਦਾ ਨਾਂ ਲੈ ਰਹੇ।
ਉਹ ਜੀ ਉਹਨਾਂ ਨੇ ਉੱਥੇ ਧਮਕੀਆਂ ਸੰਬੰਧੀ ਜਿਹੜੇ ਆ ਸਕਰੀਨਸ਼ਾਟ ਜਿਹੜੇ ਆ ਦਰਖਾਸਤ ਦੇ ਨਾਲ ਲਫ ਕੀਤੇ ਆ, ਜਿਹਦੀ ਟੈਕਨੀਕਲ ਤਰੀਕੇ ਦੇ ਨਾਲ ਜਿਹਦੀ ਜਾਂਚ ਕੀਤੀ ਜਾਵੇਗੀ ਤੇ ਜਿਹਦੇ ਵੱਲੋਂ ਵੀ ਉਹ ਅਕਾਊਂਟ ਨੰਬਰ ਜਾਂ ਜਿਹਦੇ ਮੋਬਾਈਲ ਦੇ ਨਾਲ ਉਹ ਲਿੰਕ ਹੋਏਗਾ, ਉਹਦੇ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਜਿਵੇਂ ਉਹ ਕਹਿ ਰਹੇ ਸਾਨੂੰ ਯੁੱਧ ਨਸ਼ਿਆਂ ਖਿਲਾਫ ਜਿਹੜਾ ਖਮਿਆਜਾ ਭੁਗਤਣਾ ਪੈਣ ਡਿਆ ਜੀ, ਇਹ ਗੱਲ।
ਉਹ ਜੀ ਮੋਹਤਬਰ ਜਿਹੜੇ ਪਿੰਡ ਦੇ ਸਰਪੰਚ ਜਾਂ ਪੰਜਾਬ ਸਰਕਾਰ ਤੇ ਜਿਹੜੇ ਪ੍ਰਸ਼ਾਸਨ ਵੱਲੋਂ ਇਹ ਸਾਂਝੀ ਚਲਾਈ ਗਈ ਮੁਹਿੰਮ ਹੈਗੀ ਆ, ਇਹਦੇ ਵਿੱਚ ਇਸ ਮਸਲੇ ਦੇ ਨਾਲ ਫਿਲਹਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ ਆ। ਫਿਰ ਵੀ ਜਿਹੜੀ ਹੈ ਜੋ ਵੀ ਕਾਰਵਾਈ ਉਸ ਹਿਸਾਬ ਨਾਲ ਕੀਤੀ ਜਾਏਗੀ।
ਕਦੇ ਕੋਈ ਪਰਚਾ ਪੁਰਚਾ ਦਰਜ ਹੋਇਆ ਕਿ ਨਹੀਂ ਹੋਇਆ?
ਨਹੀਂ, ਫਿਲਹਾਲ ਇਸ ਮੁਕੱਦਮੇ ਹਜੇ ਵੈਰੀਫਾਈ ਕੀਤੀ ਜਾਏਗੀ, ਡੂੰਘਾਈ ਨਾਲ ਇਹਦੀ ਤਫਤੀਸ਼ ਕੀਤੀ ਜਾਏਗੀ।